ਮੌਸਮ ਨੂੰ ਲੈ ਕੇ ਅਸੀਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਰਹੇ ਹਾਂ ਔਰ ਲਗਾਤਾਰ ਅਸੀਂ ਤੁਹਾਨੂੰ ਇਹ ਵੀ ਅਪੀਲ ਕੀਤੀ ਸੀ ਕਿ ਜਿਸ ਤਰ੍ਹਾਂ ਦੇ ਨਾਲ ਧੁੰਦ ਪੈ ਰਹੀ ਸੀ ਗਹਿਰੀ, ਉਸ ਧੁੰਦ ਦੇ ਨਾਲ ਸੜਕੀ ਹਾਦਸੇ ਵੀ ਵਾਪਰ ਰਹੇ ਸੀ ਔਰ ਅਸੀਂ ਇਹ ਵੀ ਤੁਹਾਨੂੰ ਨਾਲ ਨਾਲ ਕਹਿ ਰਹੇ ਸੀ ਕਿ ਰਾਤ ਨੂੰ ਘੱਟ ਹੀ ਨਿਕਲੋ ਹਾਈਵੇ ਦੇ ਉੱਤੇ, ਕੋਈ ਜ਼ਰੂਰੀ ਕੰਮ ਹੋਵੇ ਤਾਂ ਨਿਕਲੋ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਹੋ ਜਿਹਾ ਰਹੇਗਾ ਔਰ ਕੀ ਠੰਡ ਘਟੇਗੀ, ਕੀ ਆਉਣ ਵਾਲੇ ਦਿਨਾਂ ਵਿੱਚ ਧੁੰਦ ਪਏਗੀ, ਕਿ ਮੀਂਹ ਪੈਣ ਦੇ ਅਸਾਰ ਹੈਗੇ ਨੇ? ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਦੇ ਵਿੱਚ ਆ, ਮੇਰੇ ਨਾਲ ਡਾਕਟਰ ਪਵਨੀਤ ਕੌਰ ਕਿੰਗਰਾ ਮੇਰੇ ਨਾਲ ਨੇ ਔਰ ਲਗਾਤਾਰ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ। ਮੈਡਮ, ਸਭ ਤੋਂ ਪਹਿਲੇ ਤਾਂ ਕਿਉਂਕਿ ਲੋਕ ਜਾਣਨਾ ਚਾਹੁੰਦੇ ਨੇ, ਜਿਹੜੇ ਲੋਕ ਦੇਖ ਰਹੇ ਨੇ ਸਾਨੂੰ, ਕਿਉਂਕਿ ਅਸੀਂ ਲਗਾਤਾਰ ਜਾਣਕਾਰੀ ਦਿੰਦੇ ਹਾਂ ਮੌਸਮ ਨੂੰ ਲੈ ਕੇ ਔਰ ਲੋਕ ਇਹ ਜਾਣਕਾਰੀ ਹਾਸਲ ਵੀ ਕਰਨਾ ਚਾਹੁੰਦੇ ਨੇ, ਆਉਣ ਵਾਲੇ ਦਿਨਾਂ 'ਚ ਮੌਸਮ ਕਿਹੋ ਜਿਹਾ ਰਹੇਗਾ?
ਜੀ, ਜੇ ਅਸੀਂ ਹੁਣ ਪ੍ਰੀਵੇਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਪਿਛਲੇ ਤਿੰਨ ਚਾਰ ਦਿਨ ਤੋਂ ਜਿਹੜਾ ਟੈਂਪਰੇਚਰ ਥੋੜਾ ਰਾਈਜ਼ ਕਰਨਾ ਸਟਾਰਟ ਹੋ ਗਿਆ, ਕਿਉਂਕਿ ਜਦੋਂ ਤੋਂ ਨਵਾਂ ਨਵਾਂ ਸਾਲ ਚੜਿਆ ਸੀਗਾ ਤੇ ਬਹੁਤ ਕੋਲਡ ਡੇਜ਼ ਚੱਲ ਰਹੇ ਸੀਗੇ, ਉਹਦੇ ਨਾਲ ਠੰਡ ਬਹੁਤ ਸੀਗੀ। ਬਟ ਹੁਣ ਜਿਹੜਾ ਟੈਂਪਰੇਚਰ ਡੇ ਟਾਈਮ ਵੀ ਔਰ ਨਾਈਟ ਟਾਈਮ ਵੀ ਉਹਦੇ 'ਚ ਰਾਈਜ਼ ਆਬਜ਼ਰਵ ਕੀਤੀ ਗਈ ਹੈ। ਜਿਵੇਂ ਅੱਜ ਦਾ ਜੋ ਡੇ ਟਾਈਮ ਟੈਂਪਰੇਚਰ ਇੱਕੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਉੱਨੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਹੈ। ਸੋ ਲਗਭਗ ਇੱਕ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਇਹ ਉੱਪਰ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਜਿਹੜਾ ਮਿਨੀਮਮ ਟੈਂਪਰੇਚਰ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੇ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਹੈ। ਸੋ ਇਹ ਵੀ ਲਗਭਗ ਇੱਕ ਪੁਆਇੰਟ ਸੱਤ ਡਿਗਰੀ ਸੈਂਟੀਗ੍ਰੇਡ ਜਿਹੜਾ ਨਾਰਮਲ ਤੋਂ ਉੱਪਰ ਆਬਜ਼ਰਵ ਕੀਤਾ ਗਿਆ। ਸੋ ਅਸੀਂ ਕਹਿ ਸਕਦੇ ਹਾਂ ਕਿ ਦੋਨੋਂ ਡੇ ਔਰ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਅਸੀਂ ਇਨਕਰੀਜ਼ ਆਬਜ਼ਰਵ ਕੀਤੀ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ ਡਬਲਯੂ ਡੀ ਸਿਸਟਮ ਦੀ ਡਿਵੈਲਪਮੈਂਟ ਵੀ ਅਸੀਂ ਦੇਖ ਰਹੇ ਹਾਂ, ਸੋ ਆਉਣ ਵਾਲੇ ਚੌਵੀ ਘੰਟੇ ਤਾਂ ਜਿਹੜੀ ਸੰਘਣੀ ਧੁੰਦ ਕਾਫੀ ਥਾਵਾਂ ਤੇ ਹੋ ਸਕਦੀ ਹੈ, ਬਟ ਉਹਦੇ ਤੋਂ ਬਾਅਦ ਕਿਉਂਕਿ ਡਬਲਯੂ ਡੀ ਸਿਸਟਮ ਦਾ ਇਫੈਕਟ ਸਟਾਰਟ ਹੋਣ ਵਾਲਾ, ਸੋ ਉਹਦੇ ਤੋਂ ਬਾਅਦ ਜਿਹੜਾ ਥੰਡਰ ਸ਼ਾਵਰ ਜਾਂ ਲਾਈਟ ਟੂ ਮੋਡਰੇਟ ਰੇਨ ਜਿਹੜੀ ਪੰਜਾਬ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਐਕਸਪੈਕਟਡ ਹੈ, ਔਰ ਇਹਦੇ ਵਾਸਤੇ ਥਰਟੀ ਫਸਟ ਔਰ ਫਸਟ ਨੂੰ ਆਈਐਮਡੀ ਵੱਲੋਂ ਜਿਹੜਾ ਯੈਲੋ ਅਲਰਟ ਵੀ ਜਾਰੀ ਕੀਤਾ ਗਿਆ ਹੈ।
ਅੱਛਾ, ਯੈਲੋ ਅਲਰਟ ਜਾਰੀ ਕੀਤਾ ਗਿਆ ਇਸ ਨੂੰ ਲੈ ਕੇ?
ਬਿਲਕੁਲ ਜੀ, thunder showers and light to moderate rain, ਇਹਦੇ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਅੱਛਾ, ਜਿਸ ਤਰ੍ਹਾਂ ਦੇ ਨਾਲ ਪਿਛਲੇ ਕਈ ਜਿਹੜੇ ਦਿਨ ਗੁਜ਼ਰੇ ਨੇ ਸੰਘਣੀ ਧੁੰਦ ਨੂੰ ਲੈ ਕੇ, ਆਉਣ ਵਾਲੇ ਦਿਨਾਂ 'ਚ ਤੁਸੀਂ ਕਿਹਾ ਕਿ ਹਜੇ ਇਹ ਦੋ ਦਿਨ ਧੁੰਦ ਪਏਗੀ, ਆਉਣ ਵਾਲਾ ਟਾਈਮ
ਚੌਵੀ ਘੰਟੇ ਕੱਲ੍ਹ ਤੱਕ ਜਿਹੜੇ, ਹਾਂਜੀ, ਕੱਲ ਤੱਕ ਹੋ ਸਕਦੀ ਹੈ, ਕਿਉਂਕਿ ਕੱਲ ਤੋਂ ਫਿਰ ਡਬਲਯੂ ਡੀ ਸਿਸਟਮ ਦਾ ਇਫੈਕਟ ਜਦੋਂ ਸਟਾਰਟ ਹੋ ਗਿਆ, ਕਿਉਂਕਿ ਜਦੋਂ ਕਲਾਊਡੀ ਕੰਡੀਸ਼ਨਸ ਹੁੰਦੀਆਂ ਨੇ ਉਦੋਂ ਧੁੰਦ ਨਹੀਂ ਹੁੰਦੀ। ਉਹਦੇ ਨਾਲ ਜਿਹੜਾ ਕਲਾਊਡੀ ਕੰਡੀਸ਼ਨਸ ਦੇ ਵਿੱਚ ਡੇ ਟਾਈਮ ਜਿਹੜਾ ਟੈਂਪਰੇਚਰ ਫਾਲ ਕਰ ਜਾਂਦਾ, ਜਦੋਂ ਕਿ ਨਾਈਟ ਟਾਈਮ ਟੈਂਪਰੇਚਰ ਵੱਧ ਹੀ ਹੁੰਦਾ। ਸੋ ਉਹਨਾਂ ਦਿਨਾਂ ਦੇ ਵਿੱਚ ਫਿਰ ਧੁੰਦ ਦੇ ਚਾਂਸਸ ਨਹੀਂ ਹੁੰਦੇ।
ਅੱਛਾ ਮੈਡਮ ਕਿੰਗਰਾ ਜੀ, ਕਿਵੇਂ ਦੇਖਦੇ ਹਾਂ ਅਸੀਂ ਵੈਦਰ ਨੂੰ, ਕਿਉਂਕਿ ਤੁਸੀਂ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਮੌਸਮ ਵਿਭਾਗ ਦੇ ਵਿਗਿਆਨਿਕ ਹੋ। ਜਿਸ ਤਰ੍ਹਾਂ ਦੇ ਨਾਲ ਇਸ ਵਾਰ ਵਿਦੇਸ਼ਾਂ ਦੇ ਵਿੱਚ ਵੀ ਇੰਨੀ ਬਰਫ਼ ਵੇਖਣ ਨੂੰ ਨਹੀਂ ਮਿਲੀ, ਔਰ ਅਗਰ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਕਸ਼ਮੀਰ ਜਾਂ ਸ਼ਿਮਲਾ ਜਾਂ ਜਿਹੜੇ ਪਹਾੜੀ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਇੰਨੀ ਬਰਫ਼ ਨਹੀਂ ਪਈ, ਕੀ ਕਾਰਨ ਕੀ ਹੈ ਇਸ ਦੇ ਪਿੱਛੇ?
ਅ, ਜੀ, ਜੇ ਅਸੀਂ ਕਾਰਨ ਦੇਖੀਏ, ਇਹ ਹਲਚਲ ਗਲੋਬਲ ਲੈਵਲ ਤੇ ਹੀ ਜਿਹੜੀ ਵੈਦਰ ਦੇ ਵਿੱਚ ਬਹੁਤ ਹੋ ਰਹੀ ਹੈਗੀ ਆ, ਅ, ਕਿਉਂਕਿ ਜਿਵੇਂ ਜਿਵੇਂ ਐਮਿਸ਼ਨਸ ਵੱਧ ਰਹੀਆਂ ਨੇ, ਏਅਰ ਦੇ ਵਿੱਚ ਪੋਲਿਊਸ਼ਨ ਵੱਧ ਰਿਹਾ, ਉਹਦੇ ਨਾਲ ਜਿਹੜਾ ਵੈਦਰ ਪੈਟਰਨਸ ਤੇ ਬਹੁਤ ਇਫੈਕਟ ਪੈ ਰਿਹਾ। ਕਿਉਂਕਿ ਅਸੀਂ ਗੱਲ ਕਰਦੇ ਹਾਂ ਹਮੇਸ਼ਾ ਕਿ ਗਲੋਬਲ ਵਾਰਮਿੰਗ ਹੋ ਰਹੀ ਹੈ, ਕਲਾਈਮੇਟ ਚੇਂਜ ਹੋ ਰਿਹਾ। ਬੇਸਿਕਲੀ ਜਦੋਂ ਗਲੋਬਲ ਵਾਰਮਿੰਗ ਹੁੰਦੀ ਹੈ, ਕਿਉਂਕਿ ਟੈਂਪਰੇਚਰ ਇੱਕ ਬੜਾ ਡੋਮੀਨੈਂਟ ਫੈਕਟਰ ਹੈਗਾ ਸਾਰੇ ਵੈਦਰ ਪੈਰਾਮੀਟਰਸ ਵਿੱਚੋਂ। ਸੋ ਜਦੋਂ ਟੈਂਪਰੇਚਰ ਇਨਕਰੀਜ਼ ਹੁੰਦਾ, ਉਹਦੇ ਨਾਲ ਪ੍ਰੈਸ਼ਰ ਪੈਟਰਨਸ ਚੇਂਜ ਹੁੰਦੇ ਨੇ, ਉਹਦੇ ਨਾਲ ਵਿੰਡ ਪੈਟਰਨਸ ਚੇਂਜ ਹੁੰਦੇ ਨੇ, ਉਹਦੇ ਨਾਲ ਰੇਨਫਾਲ ਪੈਟਰਨਸ ਚੇਂਜ ਹੁੰਦੇ ਨੇ, ਪ੍ਰੈਸਿਪੀਟੇਸ਼ਨ ਉਹਦੇ ਨਾਲ ਚੇਂਜ ਹੁੰਦੀ ਹੈ। ਸੋ ਇਹ ਸਾਰੇ ਇੰਟਰ ਰਿਲੇਟਡ, ਕਿਉਂਕਿ ਬੜਾ ਕੰਪਲੈਕਸ ਫਿਨੋਮੀਨਨ ਹੈਗਾ ਐਟਮੋਸਫੈਰਿਕ ਪ੍ਰੋਸੈਸਸ ਦਾ, ਸੋ ਇਹ ਸਾਰੇ ਇਹਦੇ ਨਾਲ ਜੁੜੇ ਹੋਏ ਨੇ। ਸੋ ਇਹ ਜਿਹੜੀਆਂ ਅਸੀਂ ਇੰਨੀਆਂ ਚੇਂਜਸ ਦੇਖ ਰਹੇ ਹਾਂ ਕਿ ਕਿਤੇ ਰੇਨਫਾਲ ਪੈਟਰਨਸ ਚੇਂਜ ਹੋ ਰਹੇ ਨੇ, ਕਿਤੇ ਸਨੋ ਪੈਟਰਨਸ ਚੇਂਜ ਹੋ ਰਹੇ ਨੇ, ਉਹ ਸਾਰੇ ਜਿਹੜਾ ਗਲੋਬਲ ਵਾਰਮਿੰਗ ਹੋ ਰਹੀ ਹੈ ਉਹਦੇ ਨਾਲ ਜਿਹੜੇ ਉਹਦੇ ਇੰਪੈਕਟਸ ਨੇ, ਅਸੀਂ ਉਹਦੇ ਨਾਲ ਇਹ ਸਾਰਿਆਂ ਨੂੰ ਜੋੜ ਸਕਦੇ ਹਾਂ।
ਤੁਹਾਨੂੰ ਲੱਗਦਾ ਨਹੀਂ ਕਿ ਇਸ ਵਾਰੀ ਅਹ, ਜਿਹੜਾ ਠੰਡ ਹੈ ਪੂਰੇ ਉੱਤਰ ਭਾਰਤ ਦੇ ਵਿੱਚ, ਉਹਦੇ ਦਿਨ ਜਾਂ ਉਹ ਉਹ ਟਾਈਮਿੰਗ ਜਿਹੜੀ ਹੈ ਉਹ ਕਾਫੀ ਘਟੀ ਹੈ ਠੰਡ ਦੀ?
ਅਹ ਜੀ, ਅਸੀਂ ਪਿਛਲੇ ਕੁਝ ਸਾਲਾਂ ਤੋਂ ਹੀ ਦੇਖਿਆ ਕਿ ਠੰਡ ਦੀ ਜਿਹੜੀ ਆਮਦ ਆ ਉਹ ਲੇਟ ਹੁੰਦੀ ਆ ਬੜੀ। ਅਹ ਇਹ ਵੀ ਪੈਟਰਨ ਅਸੀਂ ਆਬਜ਼ਰਵ ਕਰ ਰਹੇ ਹਾਂ, ਬਟ ਇਸ ਵਾਰੀ ਤਾਂ ਖੈਰ ਜਿਹੜਾ ਕੋਲਡ ਸਪੈਲ ਸੀ ਉਹ ਇੱਕ ਸਪੈਲ ਕਾਫੀ ਲੰਬਾ ਹੋ ਗਿਆ, ਕਿਉਂਕਿ ਯੂਜੂਅਲੀ ਅਸੀਂ ਹਰ ਸਾਲ ਹੀ ਇਸ ਤਰ੍ਹਾਂ ਦਾ ਕੋਲਡ ਸਪੈਲ ਆਉਂਦਾ, ਬਟ ਹਫਤਾ ਦਸ ਦਿਨ ਉਹ ਹੁੰਦਾ, ਇਹਦੇ ਤੋਂ ਜ਼ਿਆਦਾ ਨਹੀਂ ਹੁੰਦਾ। ਇਸ ਵਾਰੀ ਜਿਵੇਂ ਕਾਫੀ ਲੰਬਾ ਚਲੇ ਗਿਆ। ਇਹ ਸਾਰੀਆਂ ਵੇਰੀਏਸ਼ਨਸ ਨੇ ਜਿਹੜੀਆਂ ਇਹ ਗਲੋਬਲ ਵਾਰਮਿੰਗ ਦੇ ਨਾਲ ਹੀ ਜੁੜੀਆਂ ਹੋਈਆਂ ਨੇ, ਕਿਉਂਕਿ ਸਾਰੇ ਵੈਦਰ ਪੈਟਰਨਸ ਇਹਦੇ ਨਾਲ ਇਫੈਕਟ ਹੁੰਦੇ ਨੇ ਜਦੋਂ ਟੈਂਪਰੇਚਰ ਦੇ ਵਿੱਚ ਇਨਕਰੀਜ਼ ਹੁੰਦੀ ਹੈ। ਸੋ ਉਹੀ ਇੱਕ ਵੱਡਾ ਰੀਜ਼ਨ ਹੈਗਾ, ਕਿਉਂਕਿ ਇਸ ਵਾਰੀ ਵੀ ਅਹ, ਜਿਹੜਾ ਟ੍ਰੋਪੀਕਲ ਵੈਸਟਰਲੀ ਜਿਹੜਾ ਜੈਟ ਸਟ੍ਰੀਮ ਬਹੁਤ ਸਟਰੋਂਗ ਹੋ ਗਿਆ, ਕਿਉਂਕਿ ਇਹ ਵੀ ਇੱਕ ਵੈਦਰ ਪੈਟਰਨਸ ਤੇ ਇਫੈਕਟ ਹੀ ਹੈ। ਉਹਦੇ ਨਾਲ ਕੋਲਡ ਐਡਵੈਕਸ਼ਨ ਬੜੀ ਹੋਈ ਸਾਡੇ ਰੀਜਨ ਦੇ ਵਿੱਚ। ਸੋ ਕਿਉਂਕਿ ਯੂਜੂਅਲੀ ਸਾਡੇ ਰੀਜਨ ਦੇ ਵਿੱਚ ਜਿਹੜੀ ਰੇਡੀਏਸ਼ਨ ਫੌਗ ਹੁੰਦੀ ਹੈ, ਬਟ ਇਸ ਵਾਰੀ ਕੋਲਡ ਐਡਵੈਕਸ਼ਨ ਬਹੁਤ ਹੋ ਗਈ, ਉਹਦੇ ਕਰਕੇ ਐਡਵੈਕਸ਼ਨ ਫੌਗ ਜ਼ਿਆਦਾ ਹੋਈ ਹੈ। ਕਿਉਂਕਿ ਅਸੀਂ ਦੇਖਦੇ ਸੀ ਕਿ ਡੇ ਟਾਈਮ ਸਾਰਾ ਦਿਨ ਧੁੱਪ ਨਹੀਂ ਸੀ ਨਿਕਲਦੀ, ਤਾਂ ਵੀ ਫੌਗ ਬਹੁਤ ਹੁੰਦੀ ਸੀਗੀ, ਕਿਉਂਕਿ ਉਹ ਐਡਵੈਕਸ਼ਨ ਫੌਗ ਸੀਗੀ। ਸੋ ਇਸ ਤਰ੍ਹਾਂ ਦੀਆਂ ਚੇਂਜਸ ਜਿਹੜੀਆਂ ਗਲੋਬਲ ਵਾਰਮਿੰਗ ਦੇ ਨਾਲ ਹੀ ਇਹ ਸਾਰੀਆਂ ਜੁੜੀਆਂ ਹੋਈਆਂ ਨੇ।
ਅੱਛਾ, ਇੱਕ ਆਖਰੀ ਸਵਾਲ, ਫਿਰ ਅਸੀਂ ਉਹ ਟੀਵੀ ਮੋਨੀਟਰ ਵੀ ਦਿਖਾਵਾਂਗੇ ਜਿਹਦੇ ਉੱਤੇ ਪੂਰਾ ਅ, ਮੌਸਮ ਦੀ ਜਾਣਕਾਰੀ ਮਿਲਦੀ ਹੈ। ਮੇਰਾ ਸਵਾਲ ਇਹ ਹੈ ਕਿ ਅ, ਜਿਹੜਾ ਤੁਸੀਂ ਯੈਲੋ ਅਲਰਟ ਦੀ ਗੱਲ ਕੀਤੀ ਹੈ, ਕੱਲ ਤੋਂ ਆਉਣ ਵਾਲੇ ਦੋ ਤਿੰਨ ਦਿਨ ਤੱਕ ਮੀਂਹ ਪਊਗਾ, ਕਿਸਾਨਾਂ ਲਈ ਫਾਇਦੇਮੰਦ ਹੈ ਕਿ ਨੁਕਸਾਨ ਹੈ?
ਅਹ ਕਿਉਂਕਿ ਹਲੇ ਜਿਹੜੀਆਂ ਰੱਬੀ ਕ੍ਰੌਪਸ ਦੀ ਵੈਜੀਟੇਟਿਵ ਸਟੇਜ ਹੀ ਚੱਲ ਰਹੀ ਹੈ ਜੀ, ਔਰ ਵੈਸੇ ਵੀ ਹੁਣ ਦੋ ਮਹੀਨੇ ਕੋਈ ਡਬਲਯੂਡੀ ਸਿਸਟਮ ਡਿਵੈਲਪ ਨਹੀਂ ਹੋਇਆ, ਡਰਾਈ ਸਪੈਲ ਹੀ ਰਿਹਾ ਹੈਗਾ। ਸੋ ਜਦੋਂ ਡਰਾਈ ਸਪੈਲ ਲੰਬਾ ਹੋ ਜਾਂਦਾ ਤਾਂ ਜਿਹੜੀ ਕਿਉਂਕਿ ਕ੍ਰੌਪਸ ਦੀ ਇਰੀਗੇਸ਼ਨ ਦੀ ਲੋੜ ਤਾਂ ਹੁੰਦੀ ਆ, ਤਾਂ ਫਿਰ ਵਾਟਰ ਰਿਸੋਰਸਸ ਤੇ ਬੜਾ ਉਹਦਾ ਇਫੈਕਟ ਪੈਂਦਾ। ਸੋ ਹੁਣ ਜੇ ਬਾਰਿਸ਼ ਹੁੰਦੀ ਆ ਤਾਂ ਇਹਦਾ ਕ੍ਰੌਪਸ ਨੂੰ ਮੋਇਸਚਰ ਜਿਹੜਾ ਰਿਕੁਆਇਰਡ ਹੈਗਾ ਉਹ ਇਹਦੇ ਨਾਲ ਮਿਲ ਜੂਗਾ, ਔਰ ਜਿਹੜਾ ਇਰੀਗੇਸ਼ਨ ਦਾ ਜਿਹੜਾ ਪ੍ਰੈਸ਼ਰ ਥੋੜਾ ਘਟ ਜੂਗਾ। ਸੋ ਕ੍ਰੌਪਸ ਲਈ ਇਹ ਠੀਕ ਹੈ।
ਅੱਛਾ, ਸਕਰੀਨ ਕੀ ਆਖਦੀ ਹੈ ਅਗਰ ਅਗਰ ਅਸੀਂ ਉਹਦੇ ਤੇ ਝਾਤ ਮਾਰੀਏ, ਕਿਉਂਕਿ ਅਸੀਂ ਅ, ਉਸ ਮੋਨੀਟਰ ਦੇ ਉੱਤੇ ਵੀ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜਿਸ ਤਰ੍ਹਾਂ ਦੇ ਨਾਲ ਮੌਸਮ ਬਦਲਦਾ ਔਰ ਮੌਸਮ ਕਿਹੋ ਜਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਰਹੇਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਮੌਸਮ ਵਿਭਾਗ ਨੇ ਇਹ ਜਾਣਕਾਰੀ ਸਾਨੂੰ ਦਿੱਤੀ ਹੈ ਕਿ ਮੀਂਹ ਪੈਣ ਦੇ ਅਸਾਰ ਹੈਗੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ। ਕੀ ਕੀ ਆ ਰਿਹਾ ਜੀ ਸਕਰੀਨ ਤੇ।
ਅ, ਜੀ, ਜਿਵੇਂ ਅਸੀਂ ਪਿਛਲੇ ਦਿਨਾਂ 'ਚ ਦੇਖਦੇ ਰਹੇ ਹਾਂ ਕਿ ਫੌਗ ਦਾ ਬੜਾ ਪ੍ਰਕੋਪ ਜਿਹੜਾ ਰਿਹਾ ਪੂਰੇ ਰੀਜਨ ਦੇ ਵਿੱਚ ਹੀ, ਤੇ ਹੁਣ ਇਹ ਹਲੇ ਵੀ ਹੈ ਇੱਥੇ, ਅਸੀਂ ਦੇਖ ਸਕਦੇ ਹਾਂ, ਬਟ ਇਹ ਘਟ ਗਿਆ ਪਹਿਲਾਂ ਨਾਲੋਂ। ਸੋ ਇਹਦੇ ਨਾਲ ਨਾਲ ਜਿਹੜਾ ਵੈਸਟਰਨ ਸਾਈਡ ਤੇ ਜਿਹੜੇ ਸਿਸਟਮ ਦੀ ਡਿਵੈਲਪਮੈਂਟ ਹੋ ਰਹੀ ਹੈਗੀ ਆ, ਇਹਦਾ ਇਫੈਕਟ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਤਿੰਨ ਚਾਰ ਦਿਨ ਹੋ ਸਕਦਾ। ਸੋ ਇਹਦੇ ਨਾਲ ਜਿਹੜਾ ਥੰਡਰ ਸ਼ਾਵਰਸ ਜਾਂ ਜਿਹੜੀ ਲਾਈਟ ਟੂ ਮੋਡਰੇਟ ਰੇਨ ਪੰਜਾਬ ਦੇ ਵਿੱਚ ਕਿਤੇ ਕਿਤੇ ਐਕਸਪੈਕਟਡ ਹੈ।
ਸੋ ਆਉਣ ਵਾਲੇ ਦਿਨਾਂ 'ਚ ਮੀਂਹ ਪੈ ਸਕਦਾ। ਔਰ ਆਖਰੀ ਜਾਂਦੇ ਜਾਂਦੇ ਸਵਾਲ ਕਿ ਲੋਕਾਂ ਨੂੰ ਹਜੇ ਵੀ ਅਸੀਂ ਅਪੀਲ ਕਰੀਏ ਕਿ ਹਾਈਵੇ ਤੇ ਜ਼ਰੂਰੀ ਕੰਮ ਹੋਵੇ ਤਾਂ ਨਿਕਲੇ, ਅਗਰ ਅ, ਧੁੰਦ, ਤੁਸੀਂ ਧੁੰਦ ਦੇ ਗੱਲ ਆਖੀ ਹੈ ਧੁੰਦ ਪੈਣ ਦੀ।
ਅ, ਜੀ, ਚੌਵੀ ਘੰਟੇ ਹਲੇ ਧੁੰਦ ਦੇ ਆਸਾਰ ਬਿਲਕੁਲ ਹੈਗੇ ਨੇ, ਕਿਉਂਕਿ ਕੱਲ ਤੋਂ ਜਦੋਂ W D system ਦਾ ਇਫੈਕਟ ਸ਼ੁਰੂ ਹੋ ਗਿਆ, ਉਦੋਂ ਧੁੰਦ ਦੇ ਚਾਂਸਸ ਘਟ ਜਾਣਗੇ।
ਅੱਛਾ, ਹੁਣ ਧੁੱਪ ਵੀ ਵੇਖਣ ਨੂੰ ਮਿਲ ਰਹੀ ਹੈ।
ਅ, ਬਿਲਕੁਲ ਜੀ, ਕਿਉਂਕਿ ਹੁਣ ਦਿਨ ਤਿੰਨ ਚਾਰ ਦਿਨਾਂ ਤੋਂ ਖੁੱਲੇ ਨੇ, ਧੁੱਪ ਵੀ ਦੇਖਣ ਨੂੰ ਮਿਲ ਰਹੀ ਆ, ਬਟ ਜੇ ਕਲਾਊਡੀ ਕੰਡੀਸ਼ਨਸ ਆਉਣ ਵਾਲੇ ਤਿੰਨ ਚਾਰ ਦਿਨਾਂ 'ਚ ਹੁੰਦੀਆਂ ਨੇ ਤਾਂ ਉਹਦੇ ਨਾਲ ਧੁੱਪ ਵਿੱਚ ਵੀ ਫੇਰ ਕੁਝ ਕਮੀ ਹੋ ਸਕਦੀ ਹੈ ਔਰ ਜਿਹੜਾ ਡੇ ਟਾਈਮ ਟੈਂਪਰੇਚਰ, ਉਹਦੇ ਵਿੱਚ ਵੀ ਕੁਝ ਗਿਰਾਵਟ ਹੋ ਸਕਦੀ ਹੈ।
ਬਿਲਕੁਲ, ਕਿਉਂਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਪੈਣ ਦੇ ਅਸਾਰ ਨੇ, ਇਹ ਮੌਸਮ ਵਿਭਾਗ ਨੇ ਆਖਿਆ, ਔਰ ਮੀਂਹ ਅਗਰ ਪੈਂਦਾ, ਕੱਲ ਤੋਂ ਆਉਣ ਵਾਲੇ ਦੋ ਤਿੰਨ ਦਿਨ ਤੱਕ ਮੀਂਹ ਪਏਗਾ, ਤਾਂ ਫਿਰ ਅ, ਸੂਰਜ ਦੇਵਤਾ ਦੇ ਦਰਸ਼ਨ ਨਹੀਂ ਹੋਣਗੇ। ਪਰ ਇਹ ਜ਼ਰੂਰ ਮੌਸਮ ਵਿਭਾਗ ਨੇ ਆਖਿਆ ਕਿ ਹਜੇ ਚੌਵੀ ਘੰਟੇ ਦੇ ਵਿੱਚ ਵਿੱਚ ਸੰਘਣੀ ਧੁੰਦ ਪੈ ਸਕਦੀ ਹੈ, ਇਸ ਕਰਕੇ ਜ਼ਰੂਰੀ ਕੰਮ ਹੋਵੇ ਤਾਂ ਹੀ ਤੁਸੀਂ ਹਾਈਵੇ ਤੇ ਨਿਕਲੋ ਲ- ਰਾਤ ਨੂੰ, ਕਿਉਂਕਿ ਵਿਜ਼ਿਬਿਲਟੀ ਘਟ ਜਾਂਦੀ ਹੈ ਤਾਂ ਸੜਕੀ ਹਾਦਸੇ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC News, Ludhiana.